ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਦਾ ਸਵਾਗਤ ਕਰਦੇ ਆਂ। ਝੋਟੀ ਆ ਜਿਹੜੀ ਬਹੁਤ ਭੈੜੀ ਆ। ਬਾਈ ਕੋਲੇ ਪਹੁੰਚੇ ਆਪਾਂ, ਪਿੰਡ ਆ ਮੁਲਤਾਨੀਆਂ ਇਹ। ਤੇ ਇੱਕ ਦੋ ਵਾਰ ਇਹਨਾਂ ਨੇ ਪਹਿਲਾਂ ਟੀਕੇ ਭਰਾਏ ਆ, ਹੋਰ ਡਾਕਟਰਾਂ ਤੋਂ ਨਹੀਂ ਗੱਭਣ ਰੁਕੀ। ਮੈਂ ਇਹਨਾਂ ਨੂੰ ਕਿਹਾ ਪਹਿਲਾਂ ਕਰਾਂਗੇ ਚੈੱਕ ਇਹਨੂੰ। ਤੇ ਅੱਜ ਇਹ ਅੰਦਰੋਂ ਟੈਸਟ ਕਰੀ ਆ, ਬਿਲਕੁਲ ਖਾਲੀ ਆ ਇਹ। ਤੇ ਅੰਦਰੋਂ ਜਿਹੜੀ ਬਹੁਤ ਜ਼ਿਆਦਾ ਹੀ ਵੀਕ ਆ ਇਹ, ਵੀ ਜਿਹਦੇ ਤੁਹਾਨੂੰ ਦੱਸੀਏ ਵੀ ਜਿਵੇਂ ਅੰਦਰੋਂ ਇੱਕ ਪੈਨਸਲ ਦੀ ਤਰ੍ਹਾਂ ਹੀ ਆ ਇਹ ਸਿਸਟਮ। ਇੰਨੀ ਉੱਤੋਂ ਰਾਜੀ ਆ, ਤਕੜੀ ਆ, ਅਗਲਾ ਕਹਿੰਦਾ ਦੇਖਣ ਨੂੰ ਐਡੀ ਭਾਰੀ ਆ, ਹੈਂ। ਉੱਪਰਲੇ ਹਿੱਸੇ ਦਾ ਕੋਈ ਫਰਕ ਨਹੀਂ ਪੈਂਦਾ। ਕਦੇ ਵਾਸਤੇ ਵੀ ਝੋਟੀ ਜਾਂ ਵੱਛੀ ਤਿਆਰ ਕਰਨੀ ਆ, ਉਹਦੀਆਂ ਪਸਲੀਆਂ ਦਿਖਣ, ਥੋੜੀ ਲਿੱਸੀ ਹੋਵੇ। ਜਿਹੜੀ ਲਿੱਸੀ ਆ, ਚਾਹੇ ਵੱਛੀ ਚਾਹੇ ਕੱਟੀ, ਅਕਸਰ ਝੋਟੀ ਉਹਦੇ ਗੱਭਣ ਜ਼ਿਆਦਾ ਰਹਿੰਦੀ ਆ, ਕਿਉਂਕਿ ਜਦੋਂ ਇਹਨੂੰ ਮੋਟਾਪਾ ਇੰਨਾ ਦੇਤਾ। ਤੇ ਦੂਜੀ ਗੱਲ, ਬਠਿੰਡੇ ਦੇ ਨਜ਼ਦੀਕ ਆ ਇਹ ਪਿੰਡ, ਇਹਦੇ 20% ਹੀ ਚਾਂਸ ਆ ਗੱਭਣ ਹੋਣ ਦੇ, 80% ਚਾਂਸ ਇਹਦੇ ਨਾ ਗੱਭਣ ਹੋਣ ਦੀ ਆ। ਉਹ ਤਾਂ ਚਲੋ ਆਪਾਂ ਇਹਦਾ ਇਲਾਜ ਕਰਕੇ ਇਹਨੂੰ ਗੱਭਣ ਕਰਾਉਣਾ। ਤੇ ਬਹੁਤ ਜ਼ਿਆਦਾ ਵੀਕ ਆ ਅੰਦਰੋਂ, ਜਿੰਨੀ ਵੀ ਕਹੀ ਜਾਵੇ, ਉੱਪਰੋਂ ਰਾਜੀ ਬਹੁਤ ਆ, ਪਰ ਅੰਦਰੋਂ ਵੀਕ ਜ਼ਿਆਦਾ ਆ। ਜੇ ਅੰਦਰੋਂ ਮਜ਼ਬੂਤ ਹੋਊਗੀ, ਫੇਰ ਹੀ ਜਾ ਕੇ ਇਹਨੇ ਗੱਭਣ ਰੁਕਣਾ। ਇਸ ਕਰਕੇ ਇਹ ਆ ਕਿ ਇਹ ਤਕਰੀਬਨ 3 ਸਾਲ ਦੀ ਹੋ ਚੁੱਕੀ ਆ। ਤੇ ਕਿਉਂਕਿ ਅੱਜ ਕੱਲ੍ਹ ਇੱਕ ਇੱਕ ਦੋ ਦੋ ਪਸ਼ੂ ਆ ਘਰਾਂ 'ਚ, ਉਹਨਾਂ ਦਾ ਸਹੀ ਡਾਕਟਰ ਦੀ ਸਲਾਹ ਦੇ ਨਾਲ ਸਹੀ ਉਹਨਾਂ ਨੂੰ ਸਮਾਨ ਦਿੱਤਾ ਜਾਵੇ, ਫਿਰ ਜਾ ਕੇ ਅੰਦਰੋਂ ਜਿਹੜੀ ਵੀਕਨੈਸ ਉਹ ਖਤਮ ਹੁੰਦੀ ਆ, ਫਿਰ ਜਾ ਕੇ ਪਸ਼ੂ ਗੱਭਣ ਹੁੰਦਾ। ਤੇ ਨੰਬਰ ਆਪਣਾ ਹੈਗਾ ਜੀ 9463355191। ਹੁਣ ਇਹਦੇ ਗੰਨ ਕ੍ਰਾਸ ਕਰਕੇ ਦੇਖਾਂਗੇ ਵੀ ਕ੍ਰਾਸ ਕਰਨ 'ਚ ਵੀ ਕੋਈ ਦਿੱਕਤ ਆ ਜਾਂ ਕੀ ਸਮੱਸਿਆ ਸਾਰੀ। ਲਓ ਜੀ ਮੁੰਡਿਓ, ਤਕੜੇ ਰਹੋ। ਦੇਖੋ, ਦੇਖੋ ਜੀ, ਬਸ ਵੀਡੀਓ।